One India Punjabi ਤੇ ਸਾਡੇ ਨਾਲ ਬੀਬੀ ਜਗੀਰ ਕੌਰ ਜੁੜ ਚੁੱਕੇ ਨੇ। ਬੀਬੀ ਜੀ, ਅਚਾਨਕ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਅਸਤੀਫਾ ਦੇ ਦਿੱਤਾ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਅਸਤੀਫੇ ਨੂੰ?
ਦੇਖੋ, ਜ਼ਿੰਮੇਵਾਰੀ ਤੋਂ ਭੱਜਣਾ ਇਨਸਾਨੀਅਤ ਨਹੀਂ ਹੁੰਦੀ।
ਹੂੰ
ਬੜਾ ਵੱਡੀ ਪੋਸਟ ਉਹਨਾਂ ਦੀ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਪੰਥ ਦੇ ਸੰਕਟ ਵਿੱਚ ਆਪਣੀ ਯੋਗ ਭੂਮਿਕਾ ਨਿਭਾਉਣੀ ਹੁੰਦੀ ਹੈ।
ਹੂੰ ਹੂੰ ਹੂੰ
ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਨੂੰ ਲਾਗੂ ਕਰਵਾਉਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਨਿਭਾਉਣਾ, ਸ਼੍ਰੋਮਣੀ ਅਕਾਲੀ ਦਲ ਜੋ ਅੱਜ ਵੱਡੀ ਸੰਕਟ ਵਿੱਚ ਹੈ ਉਹਨੂੰ ਸਿੱਧੇ ਰਾਹ ਤੇ ਪਾਉਣਾ, ਇਹ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਸੀ।
ਹੂੰ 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 ਹੂੰ
ਔਰ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰੋ, ਮੈਨੂੰ ਲੱਗਦਾ ਉਹ ਇਹਦੇ 'ਚ ਅਸਫਲ ਹੋਏ ਹੈ।
ਹੂੰ
ਉਹਨਾਂ ਨੇ ਗੈਰ ਜ਼ਿੰਮੇਵਾਰਾਨਾ ਅੱਜ ਸਟੈਪ ਚੁੱਕਿਆ।
ਹੂੰ
ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ ਉਹਨਾਂ ਨੂੰ ਤਕੜੇ ਹੋ ਕੇ।
ਹੂੰ
ਤੇ ਜੇ ਉਹਨਾਂ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਸੀਗੇ ਜਾਂ ਉਹਨਾਂ ਨੂੰ ਕੋਈ ਗੁਲਾਮੀ ਨਜ਼ਰ ਆਉਂਦੀ ਸੀ ਤੇ ਉਹ ਆਪਣੇ ਡਟ ਕੇ ਆਪਣੀ ਇਸ ਕੁਰਸੀ ਦਾ ਮਾਣ ਵਧਾਉਂਦੇ।
ਹੂੰ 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 ਬੀਬੀ ਜੀ, ਮੈਂ ਮੈਂ ਇਹਦੇ ਨਾਲ ਇਹ ਵੀ ਇਨਕਲੂਡ ਕਰਨਾ ਚਾਹੁੰਦਾ ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਤਰਕ ਦੇ ਰਹੇ ਆ ਕਿ ਇਹ ਪ੍ਰੀ ਪਲੈਨਡ ਸਿਚੁਏਸ਼ਨ ਹੈਗੀ ਆ, ਜਾਂ ਇਹ ਕਿਹਾ ਜਾ ਰਿਹਾ ਕਿ ਇਹ ਇਹ ਪਲੈਨਡ ਆ ਸਾਰਾ ਕੁਝ, ਇੱਕ ਇੱਕ ਐਪੀਸੋਡ ਵਾਂਗ ਚੱਲਦਾ ਪਿਆ। ਤੁਹਾਨੂੰ ਲੱਗਦਾ ਹੈ ਭਲਾ?
ਦੇਖੋ, ਹੋ ਸਕਦਾ ਉਹਨਾਂ ਦੀ ਕੋਈ ਪਲੈਨਿੰਗ ਹੋਵੇ, ਪਰ ਮੇਰੇ ਅਨੁਸਾਰ ਤੇ ਕਮ ਸੇ ਕਮ ਜਦੋਂ ਤੁਹਾਨੂੰ ਕੁਰਸੀ ਮਿਲੀ ਹੈ ਉਸ ਕੁਰਸੀ ਦੀ ਗਰੀਮਾ ਤੇ ਆਪਾਂ ਰੱਖਣੀ ਹੈ ਨਾ।
ਹੂੰ ਹੂੰ
ਜਿਹੜਾ ਕੁਰਸੀ ਤੇ ਬੈਠਾ ਉਹ ਤੇ ਪ੍ਰੈਸ਼ਰ ਪਾਉਣਗੇ ਜੀ ਜਿਨ੍ਹਾਂ ਨੇ ਸ਼ਰਤਾਂ ਲਾ ਕੇ ਬਿਠਾਇਆ ਹੋਊਗਾ।
ਹੂੰ
ਜਿਨ੍ਹਾਂ ਨੇ ਇਹ ਤੇ ਦੇਖੋ, ਇਹਨਾਂ ਨੂੰ ਉਹਨਾਂ ਨੇ ਬਿਠਾਇਆ ਹੀ ਤਾਂ ਸੀਗਾ ਕਿ ਮੈਂ ਅਸੀਂ ਆਪਣਾ ਗੁਲਾਮ ਬਣਾ ਕੇ ਕਠਪੁਤਲੀ ਬਣਾ ਕੇ ਨਚਾਉਣਾ।
ਅੱਛਾ। ਹੂੰ
ਪਰ ਇਹਨਾਂ ਦੇ ਕੋਲ ਜਿਹੜੀ ਕੁਰਸੀ ਆਈ ਸੀਗੀ ਉਹਦੀ ਪਾਵਰ ਤੇ ਇਹਨਾਂ ਨੇ ਵਰਤਣੀ ਹੈ ਨਾ ਜੀ, ਉਹਦੀ ਮਹਾਨਤਾ ਤੇ ਇਹਨਾਂ ਨੇ ਬਣਾਉਣੀ।
ਹੂੰ ਪਰ ਸਵਾਲ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਜੇ ਐਨੀ ਜੇ ਇਹ ਇਸੇ ਚੀਜ਼ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਲਗਾਇਆ ਸੀ ਜਿਵੇਂ ਤੁਸੀਂ ਕਹਿੰਦੇ ਹੋ, ਤੇ ਹੁਣ ਤੱਕ ਤਾਂ ਉਹ ਸਾਰਾ ਕੁਝ ਚੱਲਦਾ ਹੀ ਪਿਆ ਸੀਗਾ, ਫਿਰ ਹੁਣ ਇੱਥੇ ਆ ਕੇ ਕੀ ਇਦਾਂ ਦੀ ਸਿਚੁਏਸ਼ਨ ਬਣ ਗਈ ਕਿ ਉਹ ਇੰਨਾ ਪ੍ਰੈਸ਼ਰ ਪੈਣ ਲੱਗ ਗਿਆ, ਸੋ ਸੋ ਕਾਲਡ ਪ੍ਰੈਸ਼ਰ ਜਿਹੜਾ ਕਹਿ ਸਕਦੇ ਹਾਂ।
ਹਾਂ, ਨਹੀਂ, ਪ੍ਰੈਸ਼ਰ ਤੇ ਚਾਰ ਮਹੀਨੇ ਦੇ ਚੁੱਪ ਹੀ ਕੀਤੇ ਨੇ ਜਦੋਂ ਦੇ ਬਣੇ ਪ੍ਰਧਾਨ।
ਹੂੰ
ਇਹਨਾਂ ਨੇ ਤੇ ਕੋਈ ਨਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਹੋਏ ਹੈ, ਨਾ ਪੰਥ ਦੇ ਹੱਕ 'ਚ ਖੜੇ ਹੋਏ ਹੈ, ਨਾ ਉਹਨਾਂ ਨੂੰ ਕੋਈ ਜਵਾਬ ਦੇ ਸਕੇ ਹੈ, ਉਹ ਗੁਲਾਮੀ ਦੀ ਜੰਜੀਰ ਨਹੀਂ ਛੱਡ ਸਕੇ।
ਹੂੰ ਹੂੰ ਹੋ ਸਕਦਾ ਕਿ ਇਹ ਵੀ ਕਾਰਨ ਹੋਵੇ ਕਿਉਂਕਿ ਪਿੱਛੇ ਜੀ ਐਲੀਗੇਸ਼ਨਸ ਵੀ ਬਹੁਤ ਲੱਗੇ, ਇੱਕ ਉਹ ਮੈਟਰ ਹੋ ਗਿਆ ਜਿਹਦੇ 'ਚ ਤੁਹਾਡੇ ਬਾਰੇ ਅਪਸ਼ਬਦ ਬੋਲੇ ਗਏ, ਉਸ ਤੋਂ ਬਾਅਦ ਇਹ ਸਿਚੁਏਸ਼ਨਸ ਆ ਗਈਆਂ ਔਰ ਅਲਟੀਮੇਟਲੀ ਸਾਰਾ ਗੋਲ ਜਿਹੜਾ ਸਾਰਾ ਫੋਕਸ ਉਹ ਧਾਮੀ ਸਾਹਿਬ ਤੇ ਆ ਗਿਆ। ਹੋ ਸਕਦਾ ਕਿ ਇਹ ਵੀ ਕਾਰਨ ਹੋਵੇ ਕਿ ਉਹ ਅੰਡਰ ਪ੍ਰੈਸ਼ਰ ਆ ਗਏ ਹੋਣ।
ਅੰਡਰ ਪ੍ਰੈਸ਼ਰ ਜੇ ਫਿਰ ਉਹ ਕੁਰਸੀ ਕਿਉਂ, ਤੁਸੀਂ ਉਸ ਕੁਰਸੀ ਤੇ ਬੈਠਣ ਦੇ ਯੋਗ ਨਹੀਂ ਇਹਦਾ ਮਤਲਬ।
ਹੂੰ
ਜਿਹੜੀ ਕੁਰਸੀ ਹੁੰਦੀ ਹੈ ਜੀ ਉਹਦੀ ਜ਼ਿੰਮੇਵਾਰੀ ਨਿਭਾਉਣੀ ਸਾਡਾ ਵੱਡਾ ਹੌਸਲਾ ਚਾਹੀਦਾ ਹੁੰਦਾ।
ਜੀ।
ਬਹੁਤ ਵੱਡੀ ਸੋਚ ਲੈ ਕੇ ਅਸੀਂ ਤੁਰਨਾ ਹੁੰਦਾ, ਅਸੀਂ ਸੁੱਖ ਸਿੱਖ ਕੌਮ ਦੀ ਭਾਵਨਾਵਾਂ ਨਾਲ ਉੱਥੇ ਕੰਮ ਕਰਨਾ।
ਹੂੰ
ਪੰਥ ਦੀ ਸਿਧਾਂਤਕ ਤੌਰ ਦੇ ਉੱਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਹੈ, ਉਹਨੂੰ ਵੀ ਬਰਕਰਾਰ ਰੱਖਣਾ, ਉਹਦੀ ਸੰਸਥਾ ਦੀ ਮਹਾਨਤਾ ਵੀ ਬਣਾਈ ਰੱਖਣੀ ਹੈ।
ਹੂੰ ਹੂੰ ਪਰ ਇੱਥੇ ਇੱਥੇ ਆ ਕੇ ਬੀਬੀ ਜੀ ਹੁਣ ਐ ਐ ਨਹੀਂ ਪ੍ਰਤੀਤ ਹੋ ਰਿਹਾ ਕਿ ਐਸਜੀਪੀਸੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ, ਉਹ ਇਸ ਵੇਲੇ ਅਚਾਨਕ ਇਕੱਲਿਆਂ ਜੀ ਹੋ ਗਈ ਹੈ, ਜਿਵੇਂ ਕੋਈ ਪ੍ਰਧਾਨ ਭਾਵੇਂ ਅਜੇ ਅਸਤੀਫਾ ਐਕਸੈਪਟ ਹੋਇਆ ਨਹੀਂ ਹੋਇਆ ਉਹ ਅਲੱਗਾ ਗੱਲ ਆ, ਪਰ ਅਸਤੀਫਾ ਤਾਂ ਦੇ ਦਿੱਤਾ ਗਿਆ ਨਾ, ਇੱਕ ਪਾਸੇ ਲਾਂਭੇ ਤਾਂ ਕਰ ਦਿੱਤਾ ਗਿਆ।
ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਇੰਨੀ ਕਿਹੜੀ ਕੋਈ ਮਜਬੂਰੀ ਸੀ ਜਿਹੜਾ ਇੱਕਦਮ ਅਸਤੀਫਾ ਦਿੱਤਾ? ਉਹ ਪੰਥ ਨਾਲ ਖਲੋਂਦੇ, ਪੰਥ ਉਹਦੇ ਨਾਲ ਖਲੋਤਾ ਸੀਗਾ।
ਹੂੰ
ਜੇ ਤੁਹਾਨੂੰ ਲੱਗਦਾ ਸੀਗਾ ਕਿ ਤੁਹਾਡਾ ਪੋਲੀਟੀਕਲੀ ਪ੍ਰੈਸ਼ਰ ਪੈ ਰਿਹਾ ਸੁਖਬੀਰ ਸਿੰਘ ਬਾਦਲ ਦਾ ਜਾਂ ਕਿਸੇ ਹੋਰ ਲੀਡਰਾਂ ਦਾ, ਤੁਸੀਂ ਉਹਨਾਂ ਤੋਂ ਦਰਕਨਾਰ ਕਰਕੇ ਤੇ ਪੰਥ ਨਾਲ ਖਲੋ ਜਾਓ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖਲੋ ਜਾਓ, ਸਿਧਾਂਤਾਂ ਨਾਲ ਖਲੋ ਜਾਓ।
ਹੂੰ ਹੂੰ ਹੂੰ
ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਆਜ਼ਾਦ ਹਸਤੀ ਬਣ ਕੇ ਕਰੋ।
ਜੀ ਹੂੰ ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।